ਟੀਚਰ ਯੂਨੀਅਨਾਂ ਨੇ ਵੀ ਇਹਦੇ ਵਿੱਚ ਸੰਘਰਸ਼ ਕੀਤਾ, ਵਿਦਿਆਰਥੀਆਂ ਦਾ ਸੰਘਰਸ਼ ਰਿਹਾ ਕਿ ਜਿਹੜੀਆਂ ਸਰਕਾਰੀ ਕਾਲਜਾਂ ਦੇ ਵਿੱਚ ਪਈਆਂ ਹੋਈਆਂ ਵੈਕੈਂਸੀਆਂ ਨੇ, ਉਹਨਾਂ ਨੂੰ ਭਰਿਆ ਜਾਵੇ। ਪਹਿਲਾਂ ਤਾਂ ਸਰਕਾਰ ਨੇ ਇਹਦੇ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਹੈਗਾ ਤੇ ਬਾਅਦ ਦੇ ਵਿੱਚ ਜੇ ਧਿਆਨ ਵੀ ਦਿੱਤਾ ਤਾਂ ਗਿਆਰਾਂ ਸੌ ਅਠਵੰਜਾ ਚਾਰ ਸੌ ਦੇ ਕਰੀਬ ਜਿਹੜੇ ਅਧਿਆਪਕ ਨੇ, ਜਿਹੜੇ ਟੈਸਟ ਵੀ ਕਲੀਅਰ ਕਰ ਗਏ, ਇਹਨਾਂ ਦੀਆਂ ਸ਼ਰਤਾਂ ਵੀ ਪੂਰੀਆਂ ਕਰ ਗਏ ਨੇ, ਬਾਕੀ ਸਾਰਿਆਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ, ਪਰ ਇਹਨਾਂ ਨੂੰ ਕੋਈ ਵੀ ਨਿਯੁਕਤੀ ਪੱਤਰ ਨਹੀਂ ਦਿੱਤਾ ਗਿਆ। ਕਿ ਸਰਕਾਰ ਨੂੰ ਇਸ ਬਾਰੇ ਕੋਈ ਨਾ ਕੋਈ ਨੀਤੀ ਜਿਹੜੀ ਹੈ ਅਡੋਪਟ ਕਰਨੀ ਪਵੇਗੀ, ਪਰ ਸਰਕਾਰ ਇੱਥੇ ਬਿਲਕੁਲ ਹੀ ਚੁੱਪ ਹੈਗੀ ਆ ਕਿ ਅਧਿਆਪਕ, ਜਿਸ ਨੂੰ ਅਸੀਂ ਸਮਾਜ ਦਾ ਸਿਰਜਕ ਕਹਿੰਦੇ ਆ, ਜਿਹਨੇ ਸਮਾਜ ਨੂੰ ਇੱਕ ਸਾਰਥਿਕ ਸੇਧ ਦੇਣੀ ਹੁੰਦੀ ਆ, ਜਿਹਨੇ ਸਮਾਜ ਦੇ ਵਿਕਾਸ ਦੇ ਵਿੱਚ ਆਪਣਾ ਇੱਕ ਅਹਿਮ ਹਿੱਸਾ ਪਾਉਣਾ ਹੁੰਦਾ ਆ, ਉਹ ਅੱਜ ਆਪਣੇ ਹੱਕਾਂ ਨੂੰ ਲੈਣ ਦੇ ਵਾਸਤੇ ਸੜਕਾਂ ਤੇ ਰੁਲ ਰਿਹਾ। ਇਸ ਦੇ ਪਿੱਛੇ ਕਿਤੇ ਨਾ ਕਿਤੇ ਜਾ ਕੇ ਐਜੂਕੇਸ਼ਨ ਨੀਤੀ ਹੈ ਸਰਕਾਰ ਦੀ, ਉਹ ਹੀ ਸਿੱਖਿਆ ਵਿਰੋਧੀ ਹੈ। ਸਰਕਾਰ ਤਾਂ ਇਹ ਚਾਹੁੰਦੀ ਹੈ ਕਿ ਹਰ ਇੱਕ ਚੀਜ਼ ਦਾ ਨਿੱਜੀਕਰਨ ਕੀਤਾ ਜਾਵੇ, ਖਾਸ ਤੌਰ ਤੇ ਜਿਹੜੀ ਹਾਇਰ ਐਜੂਕੇਸ਼ਨ ਹੈ ਉਸ ਨੂੰ ਬਰਬਾਦ ਕਰਨ ਤੇ ਲੱਗੀ ਹੋਈ ਹੈ। ਸਾਡੀਆਂ ਯੂਨੀਵਰਸਿਟੀਆਂ 'ਚ ਵੇਖ ਲਓ, ਸਾਡੇ ਕਾਲਜਾਂ ਵਿੱਚ ਵੇਖ ਲਓ, ਇਸ ਦਾ ਇੰਨਾ ਬੁਰਾ ਹਾਲ ਹੈ ਜਿਸ ਦੀ ਤਰਾਸਦੀ ਹੰਢਾਉਂਦੇ ਹੋਏ ਸਾਡੇ ਬੱਚੇ ਵਿਦੇਸ਼ਾਂ ਵੱਲ ਨੂੰ ਜਾ ਰਹੇ ਨੇ। ਉਹਨਾਂ ਦੇ ਘਰਦਿਆਂ ਦੇ ਸੁਪਨੇ ਨੇ, ਉਹਨਾਂ ਦੇ ਅੱਗੋਂ ਬੱਚਿਆਂ ਦੇ ਸੁਪਨੇ ਨੇ, ਉਹਨਾਂ ਸਾਰਿਆਂ ਸੁਪਨਿਆਂ ਦਾ ਕਤਲ ਕਰ। ਸਤਿਕਾਰਯੋਗ ਦੋਸਤੋ, ਅੱਜ ਆਪਾਂ ਜਿਹੜੇ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਉਹ ਹੈ ਸਾਡੇ ਉਹਨਾਂ ਕਾਲਜ ਅਧਿਆਪਕਾਂ ਦਾ ਮਸਲਾ, ਜਿਹੜੇ ਲਗਾਤਾਰ ਧਰਨੇ ਤੇ ਬੈਠੇ ਨੇ ਤੇ ਲਗਾਤਾਰ ਆਪਣੀਆਂ ਮੰਗਾਂ, ਆਪਣੇ ਹੱਕਾਂ ਦੀ ਲੜਾਈ ਜਿਹੜੀ ਹੈ ਉਹ ਲੜ ਰਹੇ ਨੇ। ਸਵਾਲ ਇੱਥੇ ਇਹ ਖੜਾ ਹੁੰਦਾ ਕਿ ਉਹਨਾਂ ਅਧਿਆਪਕਾਂ ਦਾ ਮਸਲਾ ਕੀ ਹੈ? ਉਂਝ ਜੇ ਜੇ ਵੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਸਕੂਲ ਅਧਿਆਪਕ ਵੀ ਧਰਨੇ ਤੇ ਨੇ ਤੇ ਉੱਥੇ ਕਾਲਜ ਅਧਿਆਪਕ ਵੀ ਬਰਾਬਰ ਬੈਠੇ ਨੇ। ਇਹਦੇ ਪਿੱਛੇ ਸਾਰਾ ਜੇਕਰ ਝਾਤੀ ਮਾਰੀਏ ਤਾਂ ਸਾਡਾ ਐਜੂਕੇਸ਼ਨ ਪ੍ਰਬੰਧ ਜਿਹੜਾ ਹੈ ਪੂਰਾ ਦੋਸ਼ੀ ਹੈਗਾ ਆ। ਸਵਾਲ ਕੀ ਹੈ ਇਹਨਾਂ ਕਾਲਜ ਅਧਿਆਪਕਾਂ ਦਾ? ਮੈਂ ਸ਼ੁਰੂਆਤ ਇੱਥੋਂ ਹੀ ਕਰਾਂਗੀ। ਸਰਕਾਰੀ ਕਾਲਜਾਂ ਦੇ ਵਿੱਚ ਲਗਾਤਾਰ ਜਿਹੜੀਆਂ ਵੈਕੈਂਸੀਆਂ ਖਾਲੀ ਹੋ ਰਹੀਆਂ ਸਨ, ਅਧਿਆਪਕ ਰਿਟਾਇਰਮੈਂਟ ਹੋਣ ਤੋਂ ਬਾਅਦ ਜਿਹੜੇ ਸਾਡੇ ਵਿਦਿਆਰਥੀਆਂ ਦਾ ਨੁਕਸਾਨ ਹੋ ਰਿਹਾ ਸੀ ਪੜ੍ਹਾਈ ਦਾ, ਤੇ ਸਾਡੇ ਕਾਲਜ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਸੀ, ਉਸ ਦੇ ਵਾਸਤੇ ਜਿਹੜੇ ਸਾਡੇ ਬੇਰੁਜ਼ਗਾਰ ਅਧਿਆਪਕ ਸੀ, ਕਾਲਜ ਅਧਿਆਪਕ ਸਨ, ਜਿਹੜੇ ਪੂਰੇ ਕੁਆਲੀਫਾਈਡ ਸਨ, ਜਿਨ੍ਹਾਂ ਨੇ ਆਪਣੀਆਂ ਸਾਰੇ ਨਿਯੁਕਤੀ ਵਾਸਤੇ ਸ਼ਰਤਾਂ ਪੂਰੀਆਂ ਕਰ ਲਈਆਂ ਸਨ ਤੇ ਉਹਨਾਂ ਨੇ ਸੰਘਰਸ਼ ਕੀਤਾ। ਇਹਦੇ ਨਾਲ ਪੰਜਾਬ ਕਾਲਜ ਚੰਡੀਗੜ੍ਹ ਟੀਚਰ ਯੂਨੀਅਨਾਂ ਨੇ ਵੀ ਇਹਦੇ ਵਿੱਚ ਸੰਘਰਸ਼ ਕੀਤਾ, ਵਿਦਿਆਰਥੀਆਂ ਦਾ ਸੰਘਰਸ਼ ਰਿਹਾ।
ਮਾਪਿਆਂ ਦਾ ਸੰਘਰਸ਼ ਰਿਹਾ, ਸਾਰਿਆਂ ਨੇ ਇੱਕ ਸੰਘਰਸ਼ ਕਰਕੇ ਸਰਕਾਰ ਉੱਤੇ ਦਬਾਅ ਪਾਇਆ ਕਿ ਜਿਹੜੀਆਂ ਸਰਕਾਰੀ ਕਾਲਜਾਂ ਦੇ ਵਿੱਚ ਪਈਆਂ ਹੋਈਆਂ ਵੈਕੈਂਸੀਆਂ ਨੇ, ਉਹਨਾਂ ਨੂੰ ਭਰਿਆ ਜਾਵੇ। ਪਹਿਲਾਂ ਤਾਂ ਸਰਕਾਰ ਨੇ ਇਹਦੇ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਹੈਗਾ ਅਤੇ ਬਾਅਦ ਦੇ ਵਿੱਚ ਜੇ ਧਿਆਨ ਵੀ ਦਿੱਤਾ ਤਾਂ ਗਿਆਰਾਂ ਸੌ ਅਠਵੰਜਾ। ਕੀ ਗਿਆਰਾਂ ਸੌ ਪਹਿਲਾਂ ਤਾਂ ਸਵਾਲ ਇਹ ਹੈ ਕਿ ਗਿਆਰਾਂ ਸੌ ਅਠਵੰਜਾ ਹੀ ਵੈਕੈਂਸੀਆਂ ਇਹਨਾਂ ਸਰਕਾਰੀ ਕਾਲਜਾਂ ਵਾਸਤੇ ਨੇ? ਚਲੋ ਮੰਨ ਲਿਆ ਜਾਵੇ ਕਿ ਗਿਆਰਾਂ ਸੌ ਅਠਵੰਜਾ ਹੀ ਸਰਕਾਰ ਨੇ ਭਰਨੀਆਂ ਸਨ, ਅਤੇ ਉਸ ਦੇ ਵਿੱਚ ਨਿਯੁਕਤੀ ਦੇ ਵਿੱਚ ਵੀ ਕੀ ਨਤੀਜਾ ਸਾਹਮਣੇ ਆਇਆ, ਜਿਸ ਨੂੰ ਸਾਡੇ ਅਧਿਆਪਕ, ਉਹ ਸੰਘਰਸ਼ਸ਼ੀਲ ਅਧਿਆਪਕ ਜਿਨ੍ਹਾਂ ਨੇ ਇਸ ਦੇ ਵਾਸਤੇ, ਇਹਨਾਂ ਨਿਯੁਕਤੀ ਕਰਵਾਉਣ ਦੇ ਵਾਸਤੇ ਆਪਣਾ ਸੰਘਰਸ਼ ਕੀਤਾ ਸੀ, ਉਹ ਅਧਿਆਪਕਾਂ ਦਾ ਕੀ ਅੱਜ ਹਸ਼ਰ ਹੋ ਰਿਹਾ? ਉਹਨਾਂ ਦੇ ਵਿੱਚੋਂ ਚਾਰ ਸੌ ਦੇ ਕਰੀਬ ਜਿਹੜੇ ਅਧਿਆਪਕ ਨੇ, ਖਾਸ ਤੌਰ 'ਤੇ ਜਿਹੜੇ ਭਾਸ਼ਾਵਾਂ ਦੇ ਅਧਿਆਪਕ ਨੇ, ਜਿਹੜੇ ਟੈਸਟ ਵੀ ਕਲੀਅਰ ਕਰ ਗਏ, ਪੂਰੀ ਇਹਨਾਂ ਦੀਆਂ ਸ਼ਰਤਾਂ ਵੀ ਪੂਰੀਆਂ ਕਰ ਗਏ ਨੇ, ਬਾਕੀ ਸਾਰਿਆਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ, ਪਰ ਇਹਨਾਂ ਨੂੰ ਕੋਈ ਵੀ ਨਿਯੁਕਤੀ ਪੱਤਰ ਨਹੀਂ ਦਿੱਤਾ ਗਿਆ। ਅਤੇ ਜਦੋਂ ਇਹਨਾਂ ਨੂੰ ਨਿਯੁਕਤੀ ਪੱਤਰ ਨਹੀਂ ਦਿੱਤਾ ਗਿਆ, ਉਸ ਸਮੇਂ ਤੋਂ ਲੈ ਕੇ ਇਹ ਸੰਘਰਸ਼ 'ਤੇ ਨੇ। ਸਵਾਲ ਇੱਥੇ ਇਹ ਵੀ ਖੜ੍ਹਾ ਹੁੰਦਾ, ਜੇਕਰ ਆਪਾਂ ਇਸ ਨੂੰ ਗੰਭੀਰਤਾ ਨਾਲ ਦੇਖੀਏ ਤਾਂ ਸਰਕਾਰੀ ਸਕੂਲਾਂ ਦੇ ਵਿੱਚ ਜਦੋਂ ਵੈਕੈਂਸੀਆਂ ਖਾਲੀ ਹੋਈਆਂ ਤਾਂ ਬਹੁਤ ਸਾਰੇ ਅਧਿਆਪਕ ਜਿਹੜੇ ਸੀ ਉਹ ਗੈਸਟ ਫੈਕਲਟੀ 'ਤੇ ਭਰਤੀ ਕੀਤੇ ਗਏ। ਗੈਸਟ ਫੈਕਲਟੀ ਵਾਲੇ ਅਧਿਆਪਕ ਜਿਹੜੇ ਨੇ, ਉਹਨਾਂ ਦੇ ਵਿੱਚੋਂ ਕੁਛ ਅਧਿਆਪਕ ਜਿਹੜੇ ਨੇ ਉਹ ਪੂਰੀ ਤਰ੍ਹਾਂ ਉਹਨਾਂ ਦੀ ਯੋਗਤਾ ਪੂਰੀ ਹੈਗੀ ਆ ਅਤੇ ਕੁਛ ਅਧਿਆਪਕ ਨੇ ਜਿਹੜੇ ਯੋਗਤਾ ਪੂਰੀ ਨਹੀਂ ਕਰਦੇ। ਅਤੇ ਜਿਹੜੇ ਅਧਿਆਪਕ ਯੋਗਤਾ ਪੂਰੀ ਨਹੀਂ ਕਰਦੇ, ਜਦੋਂ ਇਹ ਵੈਕੈਂਸੀਆਂ ਕੱਢੀਆਂ ਤਾਂ ਉਹਨਾਂ ਨੂੰ ਇੱਕ ਸਮਾਂ ਦਿੱਤਾ ਗਿਆ ਕਿ ਤੁਸੀਂ ਇਸ ਸਮੇਂ ਦੇ ਮੁਤਾਬਕ ਜਿਹੜਾ ਨੈੱਟ ਕਲੀਅਰ ਕਰਨਾ, ਆਪਣੀ ਯੋਗਤਾ ਪੂਰੀ ਕਰੋ, ਪਰ ਉਹਨਾਂ ਅਧਿਆਪਕਾਂ ਨੇ ਆਪਣੀ ਯੋਗਤਾ ਪੂਰੀ ਨਹੀਂ ਕੀਤੀ। ਹੁਣ ਇੱਥੇ ਸਵਾਲ ਹੈ ਕਿ ਜੇਕਰ ਇਹਨਾਂ ਅਧਿਆਪਕਾਂ ਨੂੰ ਜੁਆਇਨ ਕਰਵਾਉਂਦੇ ਨੇ ਤਾਂ ਉਸ ਸਮੇਂ ਜਿਹੜੇ ਦੂਸਰੇ ਅਧਿਆਪਕ ਨੇ ਉਹ ਇਹਨਾਂ ਦੇ ਵਿਰੁੱਧ ਆ ਕੇ ਖੜ੍ਹੇ ਹੋ ਜਾਂਦੇ ਨੇ, ਕਿਉਂਕਿ ਉਹਨਾਂ ਦੀ ਜਿਹੜੀ ਨੌਕਰੀ ਹੈ ਉਹ ਜਾ ਰਹੀ ਹੈ। ਉਹਨਾਂ ਨੇ ਵੀ ਸੁਪਰੀਮ ਕੋਰਟ ਦੇ ਵਿੱਚ ਆਪਣਾ ਕੇਸ ਕੀਤਾ ਹੋਇਆ ਕਿ ਸਾਨੂੰ ਸਾਡੀ ਨਿਯੁਕਤੀ ਤੋਂ, ਸਾਡੇ ਜੋਬ ਤੋਂ ਨਾ ਹਟਾਇਆ ਜਾਵੇ। ਪਰ ਇੱਥੇ ਵੇਖਣ ਦਾ ਸਵਾਲ ਇਹ ਹੈ ਕਿ ਸਰਕਾਰ ਨੂੰ ਇਸ ਬਾਰੇ ਕੋਈ ਨਾ ਕੋਈ ਨੀਤੀ ਜਿਹੜੀ ਹੈ ਅਡੋਪਟ ਕਰਨੀ ਪਵੇਗੀ, ਪਰ ਸਰਕਾਰ ਇੱਥੇ ਬਿਲਕੁਲ ਹੀ ਚੁੱਪ ਹੈਗੀ ਆ, ਕਿਉਂਕਿ ਇਹ ਨੀਤੀ ਇਹੀ ਬਣਦੀ ਹੈ ਕਿ ਜਿਹੜੇ ਅਧਿਆਪਕ ਕਈ ਸਾਲਾਂ ਤੋਂ ਕਾਲਜਾਂ ਦੇ ਵਿੱਚ ਭਰਤੀ ਨੇ, ਖਾਸ ਤੌਰ 'ਤੇ ਜਿਹੜੇ ਗੈਸਟ ਫੈਕਲਟੀ 'ਤੇ ਕੰਮ ਕਰ ਰਹੇ ਨੇ, ਅਤੇ ਪਰ ਉਹ ਉਹਨਾਂ ਦੀ ਉਮਰ ਲੰਘ ਚੁੱਕੀ ਆ ਕਿ ਦੁਬਾਰਾ ਉਹ ਅਪਲਾਈ ਨਹੀਂ ਕਰ ਸਕਦੇ, ਪੀ ਐਚ ਡੀ ਨੇ, ਨੈੱਟ ਹੈ, ਪਬਲੀਕੇਸ਼ਨਸ ਵਰਕ ਵੀ ਹੈ, ਉਹ ਵਿਚਾਰੇ ਕਿੱਧਰ ਜਾਣਗੇ? ਸਰਕਾਰ ਪਹਿਲਾਂ ਉਹਨਾਂ ਨੂੰ ਵੀ, ਕਿਉਂਕਿ ਵੈਕੈਂਸੀਆਂ ਇੰਨੀਆਂ ਜ਼ਿਆਦਾ ਨੇ, ਉਹਨਾਂ ਨੂੰ ਵੀ ਐਡਜਸਟ ਕਰ ਸਕਦੀ ਹੈ ਅਤੇ ਜਿਹੜੇ ਚਾਰ ਸੌ ਦੇ ਕਰੀਬ ਅਧਿਆਪਕ ਨੇ ਇਹਨਾਂ ਨੂੰ ਵੀ ਐਡਜਸਟ ਕਰ ਸਕਦੀ ਹੈ। ਪਤਾ ਨਹੀਂ ਕੀ ਹੈਗਾ ਸਾਡੀਆਂ ਸਰਕਾਰਾਂ ਦੇ ਮਨਾਂ ਦੇ ਵਿੱਚ, ਉਹ ਹਮੇਸ਼ਾ ਹੀ ਜਿਹੜੇ ਅਧਿਆਪਕ ਨੇ ਉਹਨਾਂ ਨੂੰ ਆਪਣੀ ਨੌਕਰੀ ਲੈਣ ਦੇ ਵਾਸਤੇ ਸੜਕਾਂ 'ਤੇ ਉਤਰਨਾ ਪਿਆ। ਇਸ ਦੇ ਪਿੱਛੇ ਕਿਤੇ ਨਾ ਕਿਤੇ ਜਾ ਕੇ ਜਿਹੜੀ ਐਜੂਕੇਸ਼ਨ ਨੀਤੀ ਹੈ ਸਰਕਾਰ ਦੀ, ਉਹ ਹੀ ਸਿੱਖਿਆ ਵਿਰੋਧੀ ਹੈ, ਕਿਉਂਕਿ ਪਹਿਲਾਂ ਵੀ ਅਸੀਂ ਦੇਖਿਆ ਕਿ ਜਿਹੜੇ ਸਰਕਾਰੀ ਸਕੂਲਾਂ ਦੇ ਅਧਿਆਪਕ ਸੀਗੇ, ਰਮਸਾ ਵਾਲੇ, ਐਸ ਐਸ ਏ ਵਾਲੇ, ਉਹਨਾਂ ਅਧਿਆਪਕਾਂ ਨੇ ਵੀ ਕਾਫੀ ਲੰਬਾ ਸੰਘਰਸ਼ ਕੀਤਾ ਅਤੇ ਉਹ ਸੰਘਰਸ਼ ਤੋਂ ਬਾਅਦ ਉਹਨਾਂ ਨੇ ਆਪਣੀ ਜਿਹੜੇ ਹੱਕ ਪ੍ਰਾਪਤ ਕੀਤੇ। ਇਸੇ ਤਰ੍ਹਾਂ ਹੀ ਹੁਣ ਕਾਲਜ ਦੇ ਅਧਿਆਪਕ, ਇੱਥੇ ਇੱਕ ਬਹੁਤ ਵੱਡਾ ਸਵਾਲ ਇਹ ਖੜ੍ਹਾ ਹੁੰਦਾ ਆ ਕਿ ਅਧਿਆਪਕ ਜਿਸ ਨੂੰ ਅਸੀਂ ਸਮਾਜ ਦਾ ਸਿਰਜਕ ਕਹਿੰਦੇ ਹਾਂ, ਜਿਹਨੇ ਸਮਾਜ ਨੂੰ ਇੱਕ ਸਾਰਥਿਕ ਸੇਧ ਦੇਣੀ ਹੁੰਦੀ ਆ, ਜਿਹਨੇ ਸਮਾਜ ਦੇ ਵਿਕਾਸ ਦੇ ਵਿੱਚ ਆਪਣਾ ਇੱਕ ਅਹਿਮ ਹਿੱਸਾ ਪਾਉਣਾ ਹੁੰਦਾ ਆ, ਉਹ ਅੱਜ ਆਪਣੇ ਹੱਕਾਂ ਨੂੰ ਲੈਣ ਦੇ ਵਾਸਤੇ ਸੜਕਾਂ 'ਤੇ ਰੁਲ ਰਿਹਾ। ਦੁਰਦਸ਼ਾ ਵੇਖੋ ਕੀ ਆ। ਇੱਕ ਪਾਸੇ ਤਾਂ ਅਸੀਂ ਇਹ ਕਹਿੰਦੇ ਹਾਂ ਕਿ ਸਾਨੂੰ ਆਪ ਸਾਡੇ ਹੱਕ ਮਿਲਣੇ ਚਾਹੀਦੇ ਨੇ, ਅਤੇ ਦੂਸਰੇ ਪਾਸੇ ਜਦੋਂ ਅਸੀਂ ਹੱਕ ਮਿਲ ਦੀ ਗੱਲ ਕਰਦੇ ਹਾਂ ਤਾਂ ਉਸ ਸਮੇਂ ਸਾਡੇ ਉੱਤੇ ਡੰਡੇ ਵਰਾਏ ਜਾਂਦੇ ਨੇ ਅਤੇ ਸਾਨੂੰ ਜੇਲ੍ਹਾਂ ਵਿੱਚ ਲਿਜਾਇਆ ਜਾਂਦਾ ਆ। ਇਹਨਾਂ ਅਧਿਆਪਕਾਂ ਦੀ ਵੀ ਤਰਾਸਦੀ ਇਹੀ ਰਹੀ ਕਿ ਇਹ ਆਪਣੇ ਹੱਕ ਮੰਗ ਰਹੇ ਸਨ ਤਾਂ ਇਹਨਾਂ ਨੂੰ ਜ਼ਬਰਦਸਤੀ ਚੱਕਿਆ ਗਿਆ, ਇਹਨਾਂ ਦੇ ਉੱਪਰ ਕਈ ਤਰ੍ਹਾਂ ਦੇ ਕੇਸ ਬਣਾਏ ਗਏ। ਜਿਹੜੀਆਂ ਸਾਡੀਆਂ ਕੁੜੀਆਂ ਸੀਗੀਆਂ ਉਹਨਾਂ ਨੂੰ ਵੀ ਥਾਣੇ ਦੇ ਵਿੱਚ ਲਿਜਾਇਆ ਗਿਆ, ਬੜੀ ਇਹਨਾਂ ਦੀ ਬੇਅਦਬੀ ਵੀ ਹੋਈ। ਹੁਣ ਇਹ ਸਵਾਲ ਜਿਹੜਾ ਸਭ ਤੋਂ ਪ੍ਰਮੁੱਖ ਆ ਪੰਜਾਬ ਦੇ ਲੋਕਾਂ ਵਾਸਤੇ ਕਿ ਜੇਕਰ ਅਸੀਂ ਆਪਣੀ ਸਿੱਖਿਆ ਨੂੰ ਬਚਾਉਣਾ ਚਾਹੁੰਦੇ ਹਾਂ ਤਾਂ ਸਾਡੇ ਸਾਹਮਣੇ ਇਹਨਾਂ ਅਧਿਆਪਕਾਂ ਪ੍ਰਤੀ ਹਮਦਰਦੀ ਨਹੀਂ, ਬਲਕਿ ਇਹਨਾਂ ਦੇ ਨਾਲ ਸਾਨੂੰ ਖੜ੍ਹਨ ਦੀ ਲੋੜ ਆ। ਸਵਾਲ ਇੱਥੇ ਇਹ ਹੈ ਕਿ ਸਰਕਾਰ ਤਾਂ ਇਹ ਚਾਹੁੰਦੀ ਹੈ ਕਿ ਸਾਰਾ ਕੁਛ ਹੀ ਹਰ ਇੱਕ ਚੀਜ਼ ਦਾ ਨਿੱਜੀਕਰਨ ਕੀਤਾ ਜਾਵੇ, ਖਾਸ ਤੌਰ 'ਤੇ ਜਿਹੜੀ ਹਾਇਰ ਐਜੂਕੇਸ਼ਨ ਹੈ ਉਸ ਨੂੰ ਬਰਬਾਦ ਕਰਨ 'ਤੇ ਲੱਗੀ ਹੋਈ ਹੈ। ਸਾਡੀਆਂ ਯੂਨੀਵਰਸਿਟੀਆਂ 'ਚ ਵੇਖ ਲਓ, ਸਾਡੇ ਕਾਲਜਾਂ ਵਿੱਚ ਵੇਖ ਲਓ, ਇਸ ਦਾ ਇੰਨਾ ਬੁਰਾ ਹਾਲ ਹੈ ਜਿਸ ਦੀ ਤਰਾਸਦੀ ਹੰਢਾਉਂਦੇ ਹੋਏ ਸਾਡੇ ਬੱਚੇ ਵਿਦੇਸ਼ਾਂ ਵੱਲ ਨੂੰ ਜਾ ਰਹੇ ਨੇ। ਹੋ ਕੀ ਰਿਹਾ ਜੀ ਕਾਲਜਾਂ ਦੇ ਵਿੱਚ, ਚਾਹੇ ਪ੍ਰਾਈਵੇਟ ਏਡਡ ਕਾਲਜ ਨੇ, ਉਹਨਾਂ ਦੇ ਵਿੱਚ ਵੀ ਅਧਿਆਪਕਾਂ ਦੀਆਂ ਬਹੁਤ ਸਾਰੀਆਂ ਵੰਨਗੀਆਂ ਬਣਾ ਕੇ ਕਿਤੇ ਡੀ ਪੀ ਆਈ ਵਾਲੇ ਨੇ, ਕਿਤੇ ਗੈਸਟ ਦੂਸਰੇ ਨੇ, ਮੈਨੇਜਮੈਂਟ ਕੋਟੇ ਵਾਲੇ ਨੇ, ਕਿਤੇ ਇਹ ਅਡਹੋਕ ਅਧਿਆਪਕ ਨੇ। ਅਤੇ ਦੂਸਰੇ ਪਾਸੇ ਸਰਕਾਰੀ ਕਾਲਜਾਂ ਵਿੱਚ ਵੀ ਸਰਕਾਰ ਨੇ ਇਹੀ ਨੀਤੀ ਅਪਣਾਈ ਆ ਅਤੇ ਇਹ ਨੀਤੀ ਜਿਹੜੀ ਹੈ ਇਹ ਸਾਡੀ ਸਿੱਖਿਆ ਵਾਸਤੇ, ਸਾਡੇ ਵਿਦਿਆਰਥੀਆਂ ਵਾਸਤੇ, ਸਾਡੇ ਅਧਿਆਪਕਾਂ ਵਾਸਤੇ ਅਤੇ ਸਾਡੇ ਮਾਪਿਆਂ ਵਾਸਤੇ ਬਹੁਤ ਜ਼ਿਆਦਾ ਘਾਤਕ ਆ। ਫਿਰ ਦੁਬਾਰਾ ਮੈਂ ਆਪਣੇ ਉਸੇ ਹੀ ਵਿਸ਼ੇ 'ਤੇ ਆਉਂਦੀ ਹਾਂ ਜਿੱਥੋਂ ਮੈਂ ਸ਼ੁਰੂ ਕੀਤਾ ਕਿ ਉਹ ਜਿਹੜੇ ਚਾਰ ਸੌ ਅਧਿਆਪਕ ਨੇ ਉਹ ਲੈਂਗੁਏਜ ਵਾਲੇ ਨੇ, ਜਿਨ੍ਹਾਂ ਦੇ ਵਿੱਚ ਪੰਜਾਬੀ ਵਾਲੇ ਅਧਿਆਪਕ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਨੇ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਅਸੀਂ ਆਪਣੀ ਪੰਜਾਬੀ ਮਾਂ ਬੋਲੀ ਦਾ ਵਿਕਾਸ ਕਰ ਰਹੇ ਹਾਂ, ਅਤੇ ਵੀ ਇੱਥੋਂ ਇੱਕ ਤੁਹਾਡੇ ਸਾਹਮਣੇ ਬਿਲਕੁਲ ਇਹ ਪ੍ਰਗਟ ਹੋ ਜਾਂਦਾ ਕਿ ਅਸੀਂ ਵਿਕਾਸ ਕਰ ਰਹੇ ਹਾਂ ਜਾਂ ਕਿ ਅਸੀਂ ਪੰਜਾਬੀ ਦੇ ਵਿਰੋਧੀ ਭੁਗਤ ਰਹੇ ਹਾਂ। ਜਿਹੜੇ ਉਹ ਅਧਿਆਪਕ ਜੇ ਕਾਲਜ ਦੇ ਵਿੱਚ ਪੰਜਾਬੀ ਦੇ ਇੱਕ ਕਾਬਲ ਅਧਿਆਪਕ ਹੀ ਨਾ ਹੋਏ ਤਾਂ ਉਹ ਬੱਚਿਆਂ ਨੂੰ, ਬੱਚੇ ਸਾਡੇ ਉੱਥੇ ਕਿਸ ਤਰ੍ਹਾਂ ਜਿਹੜੀ ਇਹ ਵਧੀਆ ਐਜੂਕੇਸ਼ਨ ਜਿਹੜੀ ਉਹ ਲੈ ਪਾਉਣਗੇ। ਅਤੇ ਦੂਸਰੇ ਪਾਸੇ ਹਿੰਦੀ ਅਤੇ ਅੰਗਰੇਜ਼ੀ ਦੇ ਅਧਿਆਪਕਾਂ ਦਾ ਵੀ ਇਹੀ ਹਾਲ ਹੈਗਾ ਆ, ਉਹ ਵੀ ਵਿਚਾਰਿਆਂ ਨੂੰ ਵੀ ਔਡਰ ਨਹੀਂ ਦਿੱਤੇ ਗਏ ਹੈਗੇ। ਅਤੇ ਇਹ ਇਹ ਮਸਲਾ ਜਿਹੜਾ ਇਹ ਬਹੁਤ ਹੀ ਜ਼ਿਆਦਾ ਗੰਭੀਰ ਆ ਕਿ ਜਿਹੜੇ ਬੱਚੇ, ਜਿਹੜੇ ਮਾਪੇ ਮਸਾਂ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਨੇ ਅਤੇ ਉਹਨਾਂ ਦੇ ਕਿੰਨੇ ਜ਼ਿਆਦਾ ਸੁਪਨੇ ਹੁੰਦੇ ਨੇ, ਅਤੇ ਵਿਦਿਆਰਥੀਆਂ ਨੇ ਵੀ ਜਦੋਂ ਆਪਾਂ ਪੜ੍ਹਨਾ ਸ਼ੁਰੂ ਕਰਦੇ ਨੇ, ਕਿੰਨੇ ਜ਼ਿਆਦਾ ਸੁਪਨੇ ਲੈ ਕੇ ਉਹ ਅੱਗੇ ਵੱਧਦੇ ਨੇ। ਅਧਿਆਪਕ ਵੀ ਜਿਨ੍ਹਾਂ ਨੇ ਪਹਿਲਾਂ ਨੈੱਟ ਕੀਤਾ, ਪੀ ਐਚ ਡੀ ਕੀਤੀ ਅਤੇ ਹੋਰ ਵੀ ਉਹਨਾਂ ਨੇ ਆਪਣੀ ਜਿਹੜੀ ਕੁਆਲੀਫਿਕੇਸ਼ਨ ਪ੍ਰਾਪਤ ਕੀਤੀ ਹੈਗੀ ਏ ਵ ਵੱਧ ਤੋਂ ਵੱਧ, ਅਤੇ ਉਹਨਾਂ ਨੇ ਕਿੰਨੀ ਮਿਹਨਤ ਲਾਈ, ਕਿੰਨਾ ਤਿਆਗ ਕੀਤਾ, ਕਿੰਨਾ ਉਹਨਾਂ ਦੇ ਵਿੱਚ ਉਹਨਾਂ ਦੇ ਘਰਦਿਆਂ ਦੇ ਸੁਪਨੇ ਨੇ, ਉਹਨਾਂ ਦੇ ਅੱਗੋਂ ਬੱਚਿਆਂ ਦੇ ਸੁਪਨੇ ਨੇ, ਉਹਨਾਂ ਸਾਰਿਆਂ ਸੁਪਨਿਆਂ ਦਾ ਕਤਲ ਕਰਨ ਦੇ ਵਾਸਤੇ ਸਰਕਾਰ ਦੀ ਜਿਹੜੀ ਹੈ ਸਿੱਖਿਆ ਨੀਤੀ ਹੈ, ਇਹ ਬਿਲਕੁਲ ਸਾਡੇ ਸਾਹਮਣੇ ਖੜ੍ਹੀ ਆ। ਅਤੇ ਮੈਨੂੰ ਇਸ ਤਰ੍ਹਾਂ ਲੱਗਦਾ ਆ ਕਿ ਜੇਕਰ ਅਸੀਂ ਆਪਣੇ ਪੰਜਾਬ ਨੂੰ ਬਚਾਉਣਾ ਆ ਤਾਂ ਅਸੀਂ ਆਪਣੇ ਲੋਕਾਂ, ਵਿਦਿਆਰਥੀਆਂ ਨੂੰ ਵੱਧ ਤੋਂ ਵੱਧ ਸਿੱਖਿਅਤ ਕਰੀਏ, ਅਤੇ ਸਿੱਖਿਅਤ ਅਸੀਂ ਤਾਂ ਹੀ ਕਰ ਸਕਦੇ ਹਾਂ ਜੇਕਰ ਅਸੀਂ ਐਜੂਕੇਸ਼ਨ ਪ੍ਰਬੰਧ ਦਾ ਸੁਧਾਰ ਕਰੀਏ। ਅਤੇ ਪ੍ਰਬੰਧ ਦਾ ਸੁਧਾਰ ਕਿਵੇਂ ਹੋ ਸਕਦਾ ਆ ਕਿ ਜਿਹੜੇ ਸਾਡੇ ਅਧਿਆਪਕ ਨੇ, ਕੁਆਲੀਫਾਈਡ ਅਧਿਆਪਕ ਨੇ, ਉਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਰੁਜ਼ਗਾਰ ਦਈਏ। ਅਤੇ ਅਸੀਂ ਆਓ ਆਪਾਂ ਸਾਰੇ ਮਿਲ ਕੇ ਇਹਨਾਂ ਅਧਿਆਪਕਾਂ ਦੀ ਬਾਂਹ ਫੜੀਏ ਅਤੇ ਨਾਲ ਉਹਨਾਂ ਅਧਿਆਪਕਾਂ ਦੀ ਜਿਹੜੇ ਪਹਿਲਾਂ ਕਾਲਜਾਂ ਵਿੱਚ ਪੜ੍ਹਾ ਰਹੇ ਨੇ, ਕੁਆਲੀਫਾਈਡ ਨੇ, ਉਹਨਾਂ ਦੇ ਹੱਕ ਦੇ ਵਿੱਚ ਵੀ ਗੱਲ ਕਰੀਏ। ਜੇਕਰ ਅਸੀਂ ਅਜਿਹਾ ਨਹੀਂ ਕਰਾਂਗੇ ਤਾਂ ਸਾਡਾ ਭਵਿੱਖ ਸਾਨੂੰ ਜਿਹੜਾ ਦੁਰਕਾਰੇਗਾ, ਕਿਉਂਕਿ ਅਸੀਂ ਆਪਣੇ ਬੱਚਿਆਂ ਦਾ ਖੁਦ ਨੁਕਸਾਨ ਕੀਤਾ। ਜਿਹੜਾ ਵੀ ਇਹ ਇੱਕ ਬਹੁਤ ਹੀ ਸੰਵੇਦਨਸ਼ੀਲ ਮਸਲਾ ਹੈਗਾ, ਰੁਜ਼ਗਾਰ ਦੇ ਨਾਲ ਜੁੜਿਆ ਹੋਇਆ ਮਸਲਾ, ਸਾਡੇ ਅਧਿਆਪਕਾਂ, ਸਾਡੇ ਬੱਚਿਆਂ ਦੇ ਨਾਲ ਦੇ ਸੁਪਨਿਆਂ ਦੇ ਨਾਲ ਜੁੜਿਆ ਹੋਇਆ ਮਸਲਾ ਆ, ਅਤੇ ਅਸੀਂ ਹੱਕਾਂ ਦੀ ਲੜਾਈ ਲੜਨੀ ਆ। ਆਓ ਆਪਾਂ ਅਧਿਆਪਕਾਂ ਦੀ ਹੱਕਾਂ ਦੀ ਲੜਾਈ ਦੇ ਵਿੱਚ ਹਾਂ ਮਿਲਾਈਏ ਅਤੇ ਉਹਨਾਂ ਦਾ ਜਾ ਕੇ ਵੱਧ ਤੋਂ ਵੱਧ ਜਿਹੜਾ ਉਹ ਸਮਰਥਨ ਦਈਏ। ਸ਼ੁਕਰੀਆ।